ਬਣਾਈ ਨੇੜੇ ਰਹੀਂ ਚੰਗਾ। ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ ਤੋਂ ਬੋਲਦੇ ਹਾਂ ਤੇ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਨਰੇਗਾ ਉਹ ਤੋਂ ਪਿੰਡ ਦੀ ਸਫਾਈ ਕਰਾਈ ਜਾਵੇ, ਪਰ ਹਜੇ ਤੱਕ ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਗੌਰ ਕਰੀ। ਤੇ ਅੱਜ ਤੁਸੀਂ ਦੇਖ ਸਕਦੇ ਆ ਕਿ ਆਹ ਪੁਲੀਆਂ ਭਰੀਆਂ ਪਈਆਂ, ਆਹ ਪਿੰਡ ਦੇ ਲੋਕ ਮੱਥਾ ਮਾਰੀ ਜਾਂਦੇ ਆ ਤੇ ਉਹ ਵਿਹਲੇ ਬੈਠੇ ਆ ਸੂਇਆਂ ਦੇ ਉੱਤੇ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ। ਉੱਥੇ ਵੀ ਲੋੜ ਆ ਤੇ ਪਰ ਪਿੰਡ ਦੀ ਜ਼ਿਆਦਾ ਲੋੜ ਆ। ਆਜੋ ਤੁਹਾਨੂੰ ਇਹ ਪੁਲੀਆਂ ਵਿਖਾਉਣੇ, ਨੇੜੇ ਨੂੰ ਆਜੋ ਸਾਰੇ ਜਣੇ ਵੀ ਅੱਜ ਲੋੜ ਆ। ਆਹ ਤੁਸੀਂ ਦੇਖ ਸਕਦੇ ਹੋ। ਅਸੀਂ ਚਾਹੁੰਦੇ ਆ ਕਿ ਨਰੇਗਾ ਤੋਂ ਪਿੰਡ ਦੀ ਸਫਾਈ ਕਰਾਈ ਜਾਵੇ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਅੱਜ ਬਹਿਬਲ ਕਲਾਂ ਦੇ ਲੋਕ ਸਾਰੇ ਇਕੱਠੇ ਹੋ ਕੇ, ਸਾਰੇ ਭੈਣ ਭਰਾ ਅਪੀਲ ਕਰਦੇ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਆਹ ਹਾਲਾਤ ਹੋਏ ਪਏ ਆ ਜੀ ਪਿੰਡ ਦੇ, ਆਹ ਤੁਸੀਂ ਦੇਖ ਸਕਦੇ ਹੋ, ਆਹ ਹਾਲਾਤ ਹੋਏ ਪਏ ਆ ਤੇ ਉਹ ਉੱਥੇ ਬੈਠੇ ਹੀ ਟਾਈਮ ਪਾਸ ਕਰ ਜਾਂਦੇ ਆ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਪਿੰਡਾਂ ਦੀ ਸਫਾਈ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਹੈ ਤੇ ਨਹੀਂ ਸਾਨੂੰ ਪੰਜ ਸਫਾਈ ਕਰਮਚਾਰੀ ਦੇ ਦੇ ਹਰ ਇੱਕ ਪਿੰਡ ਨੂੰ, ਇੱਕ ਗੱਲ ਕਰ ਲਾ, ਜਾਂ ਨਰੇਗਾ ਤੋਂ ਸਫਾਈ ਹੋਣੀ ਚਾਹੀਦੀ ਹੈ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸੜਕਾਂ ਇਹ ਟੁੱਟ ਜਾਂਦੀਆਂ, ਇੰਟਰਲੌਕ ਲੱਗ ਜਾਂਦੀ ਹੈ, ਸੜਕਾਂ ਉੱਤੇ ਪਾਣੀ ਚੜ੍ਹ ਜਾਂਦਾ, ਪੁਲੀਆਂ ਨੂੰ ਹੁਣ ਇੱਕ ਅੱਧਾ ਬੰਦਾ ਮੰਨ ਕੇ ਚਲੋ 20 ਘਰ ਲੱਗਦੇ ਆ, ਦੋ ਘਰ ਉਹਨੂੰ ਸਫਾਈ ਕਿਵੇਂ ਕਰਨਗੇ? ਤਾਂ ਜੇ ਸਫਾਈ ਕਰਮਚਾਰੀ ਹੋਣਗੇ ਤਾਂ ਉਹਨਾਂ ਦੀ ਆਪਦੀ ਜ਼ਿੰਮੇਵਾਰੀ ਹੋਊਗੀ, ਜੇ ਮਤਲਬ ਨਰੇਗਾ ਤੋਂ ਸਫਾਈ ਹੋਵੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣੂਗੀ। ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਅੱਜ ਕਿ ਜਿਹੜੀ ਨਰੇਗਾ ਹੈ ਉਹਨੂੰ ਮਤਲਬ ਵੀ ਪਿੰਡ ਦੇ ਵਿੱਚ ਸਫਾਈ ਕਰਾਈ ਜਾਵੇ। ਇੱਧਰ ਤੁਸੀਂ ਦੇਖ ਸਕਦੇ ਹੋ, ਅਸੀਂ ਦੇਖ ਸਕਦੇ ਹਾਂ ਕਿ ਕਿੰਨਾ ਕੁ ਚਿਰ ਲੋਕ ਕੱਢਣਗੇ, ਕਿੰਨਾ ਕੁ ਚਿਰ ਮੱਥਾ ਮਾਰਨਗੇ, ਪੁਲੀਆਂ ਭੀੜੀਆਂ, ਆਹ ਤੁਸੀਂ ਦੇਖ ਸਕਦੇ ਹੋ। ਅਸੀਂ ਚਾਹੁੰਦੇ ਹਾਂ ਕਿ ਨਰੇਗਾ ਤੋਂ ਪਿੰਡ ਦੀ ਸਫਾਈ ਪਹਿਲ ਦੇ ਆਧਾਰ ਤੇ ਕਰਾਈ ਜਾਵੇ, ਉਹਨਾਂ ਨੂੰ ਮੁਫਤ ਪੈਸੇ ਨਾ ਦਿੱਤੇ ਜਾਣ ਬਹਾ ਭੂ ਕੇ। ਨਾਲੇ ਤੁਸੀਂ ਦੇਖ ਲਓ ਵੀ ਸੂਏ ਦੀ ਸਫਾਈ ਵੀ ਨਹੀਂ ਚੱਜ ਨਾਲ ਕਰਦੇ, ਉਵੇਂ ਮਿੱਟੀ ਛੱਡ ਦਿੰਦੇ ਆ ਵਿੱਚ। ਵੈਸਾ ਗਾਲਾਂ ਗੂਲਾਂ ਤਾਂ ਅੱਜ ਕੱਢਣਗੇ, ਕੋਈ ਗੱਲ ਨਹੀਂ, ਗਾਲਾਂ ਤਾਂ ਮੁੱਖ ਮੰਤਰੀ ਨੂੰ ਕੱਢੀ ਜਾਂਦੇ, ਜਿਹੜੇ ਸੱਚ ਬੋਲਦੇ ਨੂੰ ਕੱਢਦੇ ਹੀ ਕੱਢਦੇ ਆ, ਪਰ ਅਸੀਂ ਪਿੰਡ ਦੀ ਆਵਾਜ਼ ਉਠਾ ਰਹੇ ਆ, ਪਿੰਡ ਦੇ ਜਿਹੜੇ ਮਸਲੇ ਆ ਉਹਨਾਂ ਦੀ ਆਵਾਜ਼ ਉਠਾ ਰਹੇ ਆ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਤਾਂ ਅਸੀਂ ਮਾਫੀ ਚਾਹੁੰਦੇ ਆ। ਤੇ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਜ਼ਰੂਰ ਬੇਨਤੀ ਕਰਦੇ ਵੀ ਜਾਂ ਤਾਂ ਪਿੰਡ ਤੋਂ ਪੰਜ ਸਫਾਈ ਕਰਮਚਾਰੀ ਦੇ ਦੇ ਤੇ ਜਾਂ ਮਤਲਬ ਵੀ ਜਿਹੜੀ ਨਰੇਗਾ ਤੋਂ ਸਫਾਈ ਪਿੰਡ ਦੀ ਹੋਣੀ ਚਾਹੀਦੀ ਹੈ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਤਾਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।